ਕਿਲ੍ਹਾ Mehrangarh Jodhpur. ਜੀ ਹਾਂ, ਅੱਜ ਅਸੀਂ ਤੁਹਾਨੂੰ ਇੱਥੇ ਹੀ ਲੈ ਕੇ ਚੱਲਦੇ ਹਾਂ। ਰਾਜਸਥਾਨ ਦੇ ਸ਼ਹਿਰ ਜੋਧਪੁਰ ਦਾ ਕਿਲ੍ਹਾ Mehrangarh। ਇਹ ਕਿਲ੍ਹਾ ਚਾਰ ਸੌ ਦਸ ਫੁੱਟ ਉੱਚੀ ਇੱਕ ਪਹਾੜੀ ਦੀ ਚੋਟੀ ਤੇ ਬਣਿਆ ਹੋਇਆ ਹੈ। ਇਸ ਸ਼ਹਿਰ ਨੂੰ ਬਲੂ ਸਿਟੀ ਵੀ ਕਿਹਾ ਜਾਂਦਾ ਹੈ ਅਤੇ ਸੂਰਿਆ ਨਗਰੀ ਦੇ ਨਾਮ ਨਾਲ ਵੀ ਜੋਧਪੁਰ ਸ਼ਹਿਰ ਮਸ਼ਹੂਰ ਹੈ। ਤੇ ਅੱਜ ਆਪਾਂ ਤੁਹਾਨੂੰ ਇੱਥੋਂ ਦਾ Mehrangarh ਕਿਲ੍ਹਾ ਵਿਖਾਵਾਂਗੇ। Mehrangarh ਕਿਲ੍ਹਾ ਜੋਧਪੁਰ ਵਿੱਚ ਇੱਕ ਉੱਚੀ ਚੋਟੀ ਤੇ ਚਾਰ ਸੌ ਦਸ ਫੁੱਟ ਉੱਚੀ ਪਹਾੜੀ ਤੇ ਬਣਿਆ ਹੋਇਆ ਹੈ। ਇਸ ਦੇ ਉੱਪਰੋਂ ਸ਼ਹਿਰ ਦੇ ਸੁੰਦਰ ਨਜ਼ਾਰੇ ਦਿਖਦੇ ਹਨ, ਜਿਸ ਵਿੱਚ ਨੀਲੇ ਰੰਗ ਵਿੱਚ ਰੰਗੇ ਹੋਏ ਘਰ ਪ੍ਰਮੁੱਖਤਾ ਨਾਲ ਦਿਖਾਈ ਦਿੰਦੇ ਨੇ। ਤੇ ਆਪਾਂ ਪਹੁੰਚ ਗਏ ਹਾਂ ਕਿਲ੍ਹੇ ਦੇ ਲਾਗੇ। ਕਿਲ੍ਹੇ ਤੋਂ ਥੋੜ੍ਹੀ ਹਟਵੀਂ ਪਾਰਕਿੰਗ ਹੈ ਅਤੇ ਪਾਰਕਿੰਗ ਤੋਂ ਤੁਸੀਂ ਕਿਲ੍ਹੇ ਵੱਲ ਪੈਦਲ ਵੀ ਜਾ ਸਕਦੇ ਹੋ ਜਾਂ ਤੁਹਾਡੀ ਗੱਡੀ ਉੱਪਰ ਤੁਹਾਨੂੰ ਕਿਲ੍ਹੇ ਦੇ ਮੇਨ ਗੇਟ ਕੋਲ, ਜਿੱਥੇ ਟਿਕਟ ਕੱਟੀ ਜਾਂਦੀ ਹੈ, ਛੱਡ ਕੇ ਆ ਸਕਦੀ ਹੈ ਤੇ ਤੁਸੀਂ ਗੱਡੀ ਪਾਰਕਿੰਗ ਵਿੱਚ ਭੇਜ ਸਕਦੇ ਹੋ। ਤਾਂ ਕਿਲ੍ਹੇ ਵਿੱਚ ਆਪਾਂ ਜਦੋਂ ਪਹੁੰਚਦੇ ਹਾਂ ਤਾਂ ਦੇਖਦੇ ਹਾਂ ਇੱਥੋਂ ਦਾ ਇਤਿਹਾਸ ਔਰ ਇੱਥੋਂ ਦੀ ਹੋਰ ਜਾਣਕਾਰੀ। ਇਹ ਕਿਲ੍ਹਾ ਰਾਠੌੜ ਵੰਸ਼ ਦੇ ਰਾਜਾ ਰਾਓ ਜੋਧਾ ਨੇ ਚੌਦਾਂ ਸੌ ਉਣਾਹਠ ਵਿੱਚ ਬਣਾਉਣਾ ਸ਼ੁਰੂ ਕੀਤਾ ਸੀਗਾ। ਇਹ ਉਕਤ ਵੰਸ਼ ਦੇ ਪੰਦਰ੍ਹਵੇਂ ਰਾਜਾ ਸੀ ਔਰ ਇਸ ਕਿਲ੍ਹੇ ਦੇ ਵਿੱਚ ਆਪਾਂ ਹੁਣ ਉੱਪਰਲੀ ਮੰਜ਼ਿਲ ਤੇ ਪਹੁੰਚ ਗਏ ਹਾਂ, ਜਿੱਥੋਂ ਸ਼ਹਿਰ ਦੇ ਨਜ਼ਾਰੇ ਦਿਖਾਈ ਦਿੰਦੇ ਨੇ। ਇਹ ਇੱਥੇ ਨੀਲੇ ਰੰਗ ਦੇ ਘਰ, ਕਿਉਂਕਿ ਜਦੋਂ ਇੱਥੇ ਕਿਲ੍ਹਾ ਵਸਾਇਆ ਬਣਾਇਆ ਸੀ ਤਾਂ ਨਾਲ ਹੀ ਉਹਨਾਂ ਨੇ ਇੱਕ ਬ੍ਰਾਹਮਣ ਸਮਾਜ ਨੂੰ ਵੀ ਜਗ੍ਹਾ ਦਿੱਤੀ ਸੀ ਔਰ ਇਹ ਬ੍ਰਹਮਾ ਬ੍ਰਾਹਮਣ ਸਮਾਜ ਦੇ ਘਰ ਹੈ ਜਿਹੜੇ ਨੀਲੇ ਰੰਗ ਦੇ ਕਿਲ੍ਹੇ ਦੇ ਬਿਲਕੁਲ ਟੌਪ ਤੋਂ ਦਿਖਾਈ ਦਿੰਦੇ ਹੈ। ਔਰ ਹੁਣ ਤੁਸੀਂ ਜਦੋਂ ਦੇਖ ਰਹੇ ਹੋ, ਇਹ ਪਾਣੀ ਦੇ ਸਰੋਤ ਹੈ ਜਿੱਥੋਂ ਪਾਣੀ ਦੀ ਸਪਲਾਈ ਇਸ ਕਿਲ੍ਹੇ ਵਿੱਚ ਹੁੰਦੀ ਸੀ ਔਰ ਕਿਲ੍ਹੇ ਦੇ ਉੱਪਰ ਤੱਕ ਪਾਣੀ ਲੈ ਕੇ ਆਉਣ ਲਈ ਵੱਖ-ਵੱਖ ਰਹਿਟ, ਜਿਹਨੂੰ ਹਰਟ ਟਿੰਡਾਂ ਵਾਲੇ ਖੂਹ ਕਹਿ ਸਕਦੇ ਹਾਂ, ਉਹ ਸੀ ਕਿ ਇੱਕ ਲੈਵਲ ਤੱਕ ਪਹੁੰਚਾਉਂਦੀ ਸੀ ਇੱਕ ਟਿੰਡ। ਇਸ ਤਰ੍ਹਾਂ ਵੱਖ-ਵੱਖ ਜਿਹੜੇ ਰਹਿਟ ਬਣੇ ਸੀ ਤੇ ਉਹਨਾਂ ਦੇ ਨਾਲ ਇਹ ਉੱਪਰ ਤੱਕ ਆਉਂਦਾ ਸੀ। ਇਹ ਬਿਲਕੁਲ ਆਪਾਂ ਉੱਪਰਲੀ ਮੰਜ਼ਿਲ ਤੋਂ ਤੁਹਾਨੂੰ ਸ਼ਹਿਰ ਦਾ ਦ੍ਰਿਸ਼ ਵਿਖਾ ਰਹੇ ਹਾਂ। ਔਰ ਇਹ ਜਿਹੜਾ ਦੇਖ ਰਹੇ ਹੋ ਇਮੋ- ਉਮੇਦ ਭਵਨ ਪੈਲਸ ਹੈਗਾ। ਇਹ ਬਿਲਕੁਲ ਲੇਟੈਸਟ ਪੈਲਸ ਜਿਹੜਾ ਹੈਗਾ ਆਪਣੇ ਦੇਸ਼ ਦਾ। ਔਰ ਇਹ ਹੈ ਜਸਵੰਤ ਥੜਾ, ਜਿੱਥੇ ਸ਼ਾਹੀ ਪਰਿਵਾਰ ਦੇ ਸ਼ਮਸ਼ਾਨ ਘਾਟ ਆਪਾਂ ਕਹਿ ਸਕਦੇ ਹਾਂ ਉਹ ਹੈ। ਔਰ ਇੱਥੋਂ ਇਸ ਤਰ੍ਹਾਂ ਦਾ ਨਜ਼ਾਰਾ ਕਿਲ੍ਹੇ ਦੇ ਸਿਖਰ ਤੋਂ ਤੁਹਾਨੂੰ ਦਿਖਾਈ ਦਿੰਦਾ ਹੈ। ਜਿਹੜਾ ਕਿਲ੍ਹਾ ਬਣਿਆ ਹੋਇਆ ਹੈ, ਇਹ ਇੱਕ ਚਾਰ ਪਾਸੇ ਇੱਕ ਦੀਵਾਰ ਸੀ, ਲਗਭਗ ਦਸ ਕਿਲੋਮੀਟਰ ਦਾ ਏਰੀਆ, ਔਰ ਉਹਦੇ ਅੱਠ ਦਰਵਾਜ਼ੇ ਸੀ, ਉਹਦੇ ਅੰਦਰ ਸੀ ਔਰ ਕਿਲ੍ਹਾ ਉਸ ਤੋਂ ਵੀ ਅੰਦਰ ਸੀ। ਤਾਂ ਇਹ ਕਿਲ੍ਹੇ ਦੇ ਆਪਾਂ ਅੰਦਰੂਨੀ ਭਾਗ ਵੱਲ ਹੁਣ ਇੱਥੋਂ ਜਾਵਾਂਗੇ।
ਔਰ ਇਹਨੂੰ ਕਈ ਗੇਟ ਇਸ ਵਿੱਚ ਬਣੇ ਹੋਏ ਆ, ਜਿਵੇਂ ਬਿਲਕੁਲ ਬਾਹਰਲਾ ਗੇਟ, ਉਸ ਨੂੰ ਜੈਪੋਲ ਆਖਦੇ ਨੇ, ਉਸ ਤੋਂ ਅੰਦਰ ਸੂਰਜ ਪੋਲ, ਇਸ ਤਰ੍ਹਾਂ ਅਲੱਗ-ਅਲੱਗ ਕਰਕੇ ਗੇਟ ਬਣੇ ਹੋਏ ਆ। ਜਿੱਥੇ ਹੁਣ ਆਪਾਂ ਆ ਗਏ ਹਾਂ, ਇਹ ਪਹਿਲਾ ਭਾਗ ਹੈ ਜਿਸ ਨੂੰ ਸ਼ਿੰਗਾਰ ਚੌਂਕ ਆਖਦੇ ਨੇ। ਔਰ ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਜਦੋਂ ਰਾਜੇ ਦੀ ਨਵੇਂ ਰਾਜੇ ਨੂੰ ਰਾਜਗੱਦੀ ਦਿੱਤੀ ਜਾਂਦੀ ਸੀ ਤਾਂ ਉਹ ਸਥਾਨ ਹੈ ਜਿੱਥੇ ਰਾਜਗੱਦੀ ਜਿਹੜੀ ਹੈ ਦਿੱਤੀ ਜਾਂਦੀ ਸੀ। ਇਹ ਜਿਵੇਂ ਇੱਥੇ ਇੱਕ ਤਸਵੀਰ ਵੀ ਲੱਗੀ ਹੋਈ ਹੈ ਜੋ ਆਖਰੀ ਜਿਹੜੇ ਰਾਜਾ ਸੀ, ਜਿਹੜੇ ਹੁਣ ਵੀ ਉਹਨਾਂ ਦੇ ਪਰਿਵਾਰ 'ਚ ਜਿੰਦਾ ਨੇ, ਉਹਨਾਂ ਨੂੰ ਜਦੋਂ ਰਾਜਗੱਦੀ ਦਿੱਤੀ ਗਈ ਸੀ। ਔਰ ਜਿਹੜੇ ਉੱਪਰ ਝਰੋਖੇ ਬਣੇ ਆ, ਉਹ ਜਗ੍ਹਾ 'ਤੇ ਰਾਣੀਆਂ ਬੈਠ ਕੇ ਨੀਚੇ ਜਿਹੜੀ ਕਾਰਵਾਈ ਚੱਲ ਰਹੀ ਹੁੰਦੀ ਸੀ ਉਹ ਦੇਖ ਲੈਂਦੀਆਂ ਸੀ। ਔਰ ਉਹ ਜਿਹੜੀ ਜਾਲੀ ਲੱਗੀ ਹੋਈ ਆ, ਉਹਦੇ ਵਿੱਚ ਦੀ ਥੱਲੇ ਦੇ ਲੋਕਾਂ ਨੂੰ ਰਾਣੀਆਂ ਨਹੀਂ ਦਿਖਦੀਆਂ ਸੀ, ਪਰ ਰਾਣੀਆਂ ਥੱਲੇ ਦਾ ਜਿਹੜਾ ਕਾਰਵਾਈ ਹੁੰਦੀ ਨੂੰ ਦੇਖ ਸਕਦੇ ਸੀ। ਇਹ ਆਪਾਂ ਇੱਥੇ ਇੱਕ ਪਾਲਕੀ ਖਾਨਾ ਬਣਿਆ ਹੋਇਆ ਹੈ, ਜਿੱਥੇ ਜਿਹੜੀਆਂ ਪਾਲਕੀਆਂ ਤੇ ਹਾਥੀ ਦੇ ਉੱਤੇ ਜਿਹੜਾ ਬੈਠਣ ਲਈ ਇੱਕ ਹੌਦਾ, ਹਾਥੀ ਹੌਦਾ ਬੋਲਦੇ ਸੀ ਉਸ ਨੂੰ, ਜਿੱਥੇ ਰਾਜਾ ਬੈਠਦਾ ਸੀ ਹਾਥੀ ਦੇ ਉੱਤੇ, ਇਸ ਜਿਹੜੀ ਬਣਾਇਆ ਹੋਇਆ ਹੈ ਇਹਨਾਂ ਨੇ, ਤਾਂ ਉਹ ਇੱਥੇ ਪ੍ਰਦਰਸ਼ਿਤ ਕੀਤੇ ਗਏ ਹੈ ਕਿਲ੍ਹੇ ਦੇ ਵਿੱਚ, ਬਹੁਤ ਹੀ ਸ਼ਾਨਦਾਰ। ਔਰ ਜਿਨ੍ਹਾਂ ਦੇ ਉੱਪਰ ਆ ਜਿਵੇਂ ਤੁਸੀਂ ਦੇਖ ਰਹੇ ਹੋ, ਇਹਦੇ ਉੱਪਰ ਪਾਲਕੀ ਜੀ ਬਣੀ ਹੋਈ ਹੈ, ਇਹ ਰਾਣੀਆਂ ਵੱਲੋਂ ਇਸਤੇਮਾਲ ਕੀਤੇ ਜਾਂਦੇ ਸੀ ਇਹ ਵਾਲੇ ਹਾਥੀ ਹੌਦੇ, ਤੇ ਜਿਹਦੇ ਉੱਪਰ ਨਹੀਂ ਬਣਿਆ ਹੋਇਆ, ਛਤਰੀ ਨਹੀਂ ਬਣੀ ਹੋਈ, ਉਹ ਰਾਜਿਆਂ ਵੱਲੋਂ ਇਸਤੇਮਾਲ ਕੀਤੇ ਜਾਂਦੇ ਸੀਗੇ। ਔਰ ਇਹ ਦੇਖੋ, ਔਰ ਇਹਨਾਂ ਦੇ ਵਿੱਚ ਇੱਕ ਸ਼ੇਰ ਦਾ ਨਿਸ਼ਾਨ ਪ੍ਰਮੁੱਖਤਾ ਨਾਲ ਸਾਰਿਆਂ ਤੇ ਹੀ ਲਗਭਗ ਵਿਖਾਈ ਦੇ ਰਿਹਾ। ਤਾਂ ਇੱਕ ਤਰ੍ਹਾਂ ਨਾਲ ਇਹਨਾਂ ਦਾ ਰਾਜਾਸ਼ਾਹੀ ਨੂੰ ਪ੍ਰਗਟ ਕਰਨ ਦਾ ਇੱਕ ਤਰੀਕਾ ਸੀ। ਇਹ ਪਾਲਕੀ ਹੈ, ਜਦੋਂ ਰਾਣੀ ਜਾਂ ਮਹਾਰਾਣੀ ਇੱਕ ਜਗ੍ਹਾ ਤੋਂ ਦੂਜੀ ਥਾਂ ਜਾਂਦੀ ਸੀ ਤਾਂ ਉਸਨੂੰ ਇਸ ਪਾਲਕੀ ਵਿੱਚ ਬੈਠ ਕੇ ਜਾਂਦੀ ਸੀ ਤੇ ਇਹਨੂੰ ਕੁਹਾਰ ਸੀ ਜਿਹੜੇ ਉਹ ਚੱਕਦੇ ਸੀ। ਇਸ ਤਰ੍ਹਾਂ ਦੀਆਂ ਕਈ ਪਾਲਕੀਆਂ ਇਹਨਾਂ ਨੇ ਇੱਥੇ ਪ੍ਰਦਰਸ਼ਿਤ ਕੀਤੀਆਂ ਹੋਈਆਂ, ਜਿਵੇਂ ਓਪਨ ਵੀ ਹੈ, ਜਿਹੜੀਆਂ ਓਪਨ ਹੈ ਉਹਦੇ 'ਚ ਰਾਜਾ ਉਹ ਬੈਠਦਾ ਸੀ, ਤੇ ਜਿਨ੍ਹਾਂ ਦੇ ਵਿੱਚ ਉੱਤੇ ਪਰਦਾ ਬਣਿਆ ਹੋਇਆ ਜਾਂ ਕਵਰਡ ਨੇ ਜਿਵੇਂ ਇਹ ਵਾਲੀਆਂ, ਤਾਂ ਉਹਨਾਂ ਵਿੱਚ ਰਾਣੀਆਂ ਬੈਠਦੀਆਂ ਸੀ ਔਰ ਇਹਨਾਂ ਨੂੰ ਕੁਹਾਰ ਆਪਣੇ ਮੋਢਿਆਂ ਤੇ ਚੱਕ ਕੇ ਚੱਲਦੇ ਸੀਗੇ। ਇਹ ਇੱਥੇ ਜਿਹੜਾ ਸਟਾਫ ਹੈ ਉਹ ਰਾਜਸਥਾਨੀ ਵੇਸ਼ਭੂਸ਼ਾ ਵਿੱਚ ਬੈਠਾ ਹੋਇਆ। ਔਰ ਇਹ ਵੀ ਕੁਝ ਹੋਰ ਪਾਲਕੀਆਂ ਤੇ ਰਾਜਸਥਾਨੀ ਹੁੱਕਾ ਤਾਊ ਪੀ ਰਿਹਾ। ਤੇ ਇਸ ਤੋਂ ਅੱਗੇ ਆ ਗਿਆ ਦੌਲਤਖਾਨਾ ਚੌਕ। ਇਹ ਚੌਕ ਮਤਲਬ ਜਿਹੜਾ ਕਿਲ੍ਹਾ ਉਹਦੇ ਹੀ ਵੱਖ-ਵੱਖ ਪਾਰਟ ਹੈ, ਉਹਨਾਂ ਨੂੰ ਇਸ ਤਰ੍ਹਾਂ ਬੋਲਦੇ ਨੇ। ਇਹ ਜਿਹੜਾ ਸੀਗਾ ਰਾਜੇ ਦਾ ਬੇਸਿਕਲੀ ਜਿਹੜਾ ਖਜ਼ਾਨਾ ਪਾਰਟ ਸੀਗਾ ਉਹ ਸੀਗਾ। ਇਹ ਇੱਕ ਹੋਰ ਪਾਲਕੀ ਹੈ ਜਿਹੜੀ ਇੱਥੋਂ ਦੇ ਰਾਜਾ ਨੇ ਗੁਜਰਾਤ ਤੋਂ ਕਿਸੇ ਲੜਾਈ ਵਿੱਚ ਜਿੱਤ ਕੇ ਲਿਆਈ ਸੀ ਸਤਾਰਾਂ ਸੌ ਤੀਹ ਵਿੱਚ। ਇਸ ਨੂੰ ਮਹਾਡੋਲ ਕਹਿੰਦੇ ਨੇ, ਸਿਉਣੇ ਦਾ ਵਰਕ ਹੋਇਆ ਹੋਇਆ ਇਹਦੇ ਤੇ ਗੋਲਡ ਦਾ।
ਇੱਕ ਤੋਰਨ ਹੈ। ਇਹ ਰਾਜਸਥਾਨੀ ਸਮਾਜ ਵਿੱਚ ਜਦੋਂ ਵਿਆਹ ਹੁੰਦਾ ਤੇ ਲਾੜਾ ਲਾੜੀ ਦੇ ਬੂਹੇ ਪਹੁੰਚ ਕੇ, ਇਹ ਲਾੜੀ ਦੇ ਬੂਹੇ ਦੇ ਉੱਪਰ ਵਾਲੇ ਪਾਰਟ ਵਿੱਚ ਚੁਗਾਠ ਦੇ ਉੱਪਰ ਟੰਗਿਆ ਹੁੰਦਾ ਤੇ ਉੱਥੇ ਆਪਣੀ ਤਲਵਾਰ ਨਾਲ ਸੱਤ ਵਾਰ ਇਹਨੂੰ ਛੂੰਹਦਾ, ਤਾਂ ਫਿਰ ਉਹਨੂੰ ਦੁਲਹਨ ਦੇ ਘਰ ਜਿਹੜੀ ਐਂਟਰੀ ਹੈ ਉਹ ਮਿਲਦੀ ਹੈ। ਇਸੇ ਤਰ੍ਹਾਂ ਇਸ ਕਿਲ੍ਹੇ ਵਿੱਚ ਵੱਖ-ਵੱਖ ਪੁਰਾਤਨ ਹਥਿਆਰ ਪ੍ਰਦਰਸ਼ਿਤ ਕੀਤੇ ਗਏ ਨੇ। ਢਾਲ ਦੇਖ ਰਹੇ ਹੋ ਤੁਸੀਂ, ਅੱਗੇ ਆਹ ਇੱਕ ਲੋਹ ਤੋਪ ਹੈ ਸਿਰ ਤੇ ਪਾਉਣ ਲਈ, ਔਰ ਹੋਰ ਜਿਹੜੇ ਇੱਥੇ ਸਮਾਨ ਪੁਰਾਣਾ ਉਹ ਵੀ ਪ੍ਰਦਰਸ਼ਿਤ ਕੀਤਾ ਹੋਇਆ, ਚਾਂਦੀ ਦਾ ਬਣਿਆ ਹੋਇਆ। ਇਹ ਬਿਦਰ ਦੀ ਕਾਲੀ ਕਾਰੀਗਰੀ ਇੱਥੇ ਲਿਖੀ ਹੋਈ ਹੈ ਕਿ ਉੱਥੋਂ ਦੀ ਇਹ ਸਮਾਨ ਹੈ ਬਣ ਕੇ ਆਇਆ ਹੋਇਆ। ਔਰ ਇੱਥੇ ਬਹੁਤ ਸਾਰਾ ਪੁਰਾਣਾ ਸਮਾਨ ਇਸ ਕਿਲ੍ਹੇ ਵਿੱਚ ਜਿਹੜਾ ਹੈਗਾ ਪ੍ਰਦਰਸ਼ਿਤ ਕੀਤਾ ਹੈ। ਪੁਰਾਣੇ ਰਾਜਾ ਮਹਾਰਾਜਿਆਂ ਦੇ ਪੋਸ਼ਾਕ ਹੈ ਇੱਥੇ ਦਰਸਾਈ ਗਈ ਹੈ। ਚੋਗਾ ਆਖਦੇ ਸੀ ਉਹ ਇਸ ਨੂੰ, ਪੰਜਾਬੀ 'ਚ ਆਪਾਂ ਜਿਵੇਂ ਚੋਲਾ ਆਖ ਦਿੰਦੇ ਹਾਂ ਉਵੇਂ ਚੋਗਾ ਇਹ ਉਹਨਾਂ ਦੀ ਭਾਸ਼ਾ ਵਿੱਚ, ਸਥਾਨਕ ਭਾਸ਼ਾ ਵਿੱਚ ਵਰਤਦੇ ਸੀ। ਇਹ ਪੁਰਾ ਤਾਲਾ ਹੈ ਪੁਰਾਤਨ। ਇਹ ਜਿਵੇਂ ਛੋਟਾ ਤਾਲਾ ਦੇਖ ਰਹੇ ਹੋ, ਇਸ 'ਤੇ ਚਾਰ ਚਾਬੀਆਂ ਨੇ, ਮਤਲਬ ਚਾਰੋਂ ਚਾਬੀਆਂ ਜੇ ਇਕੱਠੀਆਂ ਹੋਣਗੀਆਂ ਤਾਂ ਇਹ ਤਾਲਾ ਇੱਕ ਤੋਂ ਬਾਅਦ ਇੱਕ ਖੁੱਲ੍ਹੇਗਾ। ਔਰ ਇਹ ਪੁਰਾਣੇ ਸਿੱਕੇ ਵੀ ਇੱਥੇ ਪ੍ਰਦਰਸ਼ਿਤ ਕੀਤੇ ਹੋਏ ਨੇ। ਵੱਖ-ਵੱਖ ਰਾਜਿਆਂ ਦੇ ਕਾਲ ਵੇਲੇ ਦੇ ਪੁਰਾਣੇ ਹਥਿਆਰ, ਬੰਦੂਕਾਂ ਇੱਥੇ ਤੁਸੀਂ ਦੇਖ ਰਹੇ ਹੋ ਪ੍ਰਦਰਸ਼ਿਤ ਕੀਤੀਆਂ ਹੋਈਆਂ ਕਿ ਕਿਵੇਂ ਪੁਰਾਣੇ ਹਥਿਆਰ ਇਸ ਵੇਲੇ ਵਰਤੇ ਜਾਂਦੇ ਸੀ ਜੰਗਾਂ ਯੁੱਧਾਂ ਵਿੱਚ, ਉਹ ਇੱਥੇ ਤੁਹਾਨੂੰ ਦਿਖਦੇ ਹੈ। ਇਸ ਤੋਂ ਅੱਗੇ ਦਰਬਾਰ ਹਾਲ ਆ ਗਿਆ। ਦਰਬਾਰ ਹਾਲ ਦੇ ਵਿੱਚ ਜਿਹੜਾ ਹੈਗਾ ਉਸ ਰਾਜਾ ਸ਼ਾਹੀ ਕਾਲ ਦੇ ਵਿੱਚ ਜੋ ਪੇਂਟਿੰਗਸ ਬਣੀਆਂ ਸੀ ਉਹਨਾਂ ਨੂੰ ਇੱਥੇ ਪ੍ਰਦਰਸ਼ਿਤ ਕੀਤਾ ਗਿਆ। ਔਰ ਇਹ ਮਾਰਵਾੜ ਦਾ ਜਿਹੜਾ ਇਲਾਕਾ ਇੱਥੇ ਨਕਸ਼ੇ 'ਚ, ਰਾਜਸਥਾਨ ਦੇ ਨਕਸ਼ੇ 'ਚ ਦਿਖ ਰਿਹਾ, ਇਹ ਜਿਹੜਾ ਸਾਰਾ ਇਲਾਕਾ ਸੀ ਉਹ ਜੋਧਪੁਰ ਦਾ ਜੋ ਵੀ ਸ਼ਾਸਕ ਸੀ ਉਹਦੇ ਅਧੀਨ ਹੋਇਆ ਕਰਦਾ ਸੀ। ਇੱਥੇ ਜਿਹੜੇ ਵੱਖ-ਵੱਖ ਪੇਂਟਿੰਗਸ ਬਣੀਆਂ ਹੋਈਆਂ ਉਹ ਇੱਥੇ ਪ੍ਰਦਰਸ਼ਿਤ ਕੀਤੀਆਂ ਹੋਈਆਂ। ਇਹਨਾਂ ਵਿੱਚੋਂ ਕਈਆਂ 'ਤੇ ਸੋਨੇ ਅਤੇ ਚਾਂਦੀ ਦਾ ਪਾਣੀ ਨੂੰ ਯੂਜ਼ ਕਰਕੇ ਵੀ ਬਹੁਤ ਸਾਰੀਆਂ ਪੇਂਟਿੰਗ ਬਣੀਆਂ ਹੋਈਆਂ। ਔਰ ਦੇਖੋ ਇਹਨਾਂ ਦੇ ਕਲਰ ਇੰਨੇ ਸਾਲ ਬਾਅਦ ਵੀ ਉਨੇ ਹੀ ਤਾਜ਼ੇ ਨੇ, ਖਰਾਬ ਨਹੀਂ ਹੋਏ ਨੇ ਔਰ ਬਿਲਕੁਲ ਤਰੋ ਤਾਜ਼ਾ, ਬਿਲਕੁਲ ਲੇਟੈਸਟ ਇਹ ਲੱਗਦੀਆਂ ਨੇ। ਤੋ ਕਮਾਲ ਦੀ ਕਲਾਕਾਰੀ ਉਸ ਵੇਲੇ ਦੇ ਜਿਹੜੇ ਚਿੱਤਰਕਾਰ ਸੀ ਉਹਨਾਂ ਵੱਲੋਂ ਕੀਤੀ ਗਈ ਹੈ। ਤੋ ਇੱਥੇ ਜਿੱਥੇ ਇਸ ਗੈਲਰੀ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਦੇ ਚਿੱਤਰ ਵੀ ਹਨ ਔਰ ਇੱਥੋਂ ਦੇ ਜਿਹੜੇ ਰਾਜੇ ਇੱਥੇ ਰਾਜ ਕਰਦੇ ਰਹੇ ਆ ਉਹਨਾਂ ਦੇ ਚਿੱਤਰ ਵੀ ਹਨ। ਇਹ ਜਿਹੜਾ ਤੁਸੀਂ ਇਸ ਵੇਲੇ ਵੇਖ ਰਹੇ ਹੋ ਇਸੇ ਕਿਲ੍ਹੇ 'ਚ ਪ੍ਰਦਰਸ਼ਿਤ ਇੱਕ ਤੇ ਸੀਗਾ ਜਿਹੜਾ ਰਾਜਾ ਬਾਹਰ ਜਾਂਦਾ ਸੀ ਟੈਂਟ, ਔਰ ਉਸ 'ਤੇ ਰਾਜਾ ਔਰ ਰਾਣੀ ਦੀ ਪੋਸ਼ਾਕ ਤੁਸੀਂ ਦੇਖ ਰਹੇ ਹੋ। ਇਹ ਆ ਗਿਆ ਸ਼ੀਸ਼ ਮਹਿਲ, ਇਸੇ ਕਿਲ੍ਹੇ ਦੇ ਅੰਦਰ ਬਣਿਆ ਹੈ, ਜਿਸ ਨੂੰ ਮਹਾਰਾਜਾ ਅਜੀਤ ਸਿੰਘ ਨੇ ਆਪਣੇ ਬਤੌਰ ਬੈੱਡਰੂਮ ਬਣਾਇਆ ਸੀ, ਪਰ ਬਾਅਦ ਦੇ ਰਾਜਾ ਉਸ ਨੂੰ ਪੂਜਾ ਗ੍ਰਹਿ ਵਜੋਂ ਵਰਤਦੇ ਰਹੇ। ਇਸ ਦੇ ਅੰਦਰ ਬਹੁਤ ਸਾਰੇ ਸ਼ੀਸ਼ੇ ਲੱਗੇ ਹੋਏ ਨੇ ਤੇ ਇਸ ਦੇ ਅੰਦਰ ਜਦੋਂ ਦੀਪਕ ਜਲਾਇਆ ਜਾਂਦਾ ਸੀ ਤਾਂ ਉਸ ਦੀ ਰੋਸ਼ਨੀ ਇਸ ਪ੍ਰਕਾਰ ਸਾਰੇ ਪਾਸੇ ਫੈਲ ਜਾਇਆ ਕਰਦੀ ਸੀ। ਉਸ ਤੋਂ ਅੱਗੇ ਚੱਲਦੇ ਹਾਂ ਤਾਂ ਅੱਗੇ ਆਉਂਦਾ ਫੂਲ ਮਹਿਲ। ਇਸ ਨੂੰ ਮਹਾਰਾਜਾ ਅਭੈ ਸਿੰਘ ਨੇ ਬਣਾਇਆ ਸੀ ਔਰ ਇਹ ਮਨੋਰੰਜਨ ਦੇ ਲਈ ਉਹਨਾਂ ਨੇ ਇੱਕ ਸਭਾ ਗ੍ਰਹਿ ਬਣਾਇਆ ਸੀ, ਜਿੱਥੇ ਰਾਜਾ ਬੈਠ ਕੇ ਨਾਚ ਵਗੈਰਾ ਔਰ ਦੇਖਿਆ ਕਰਦੇ ਸੀ। ਇਹਦੇ ਤੇ ਉਨੱਤੀ ਕਿਲੋ ਸੋਨੇ ਦਾ ਪ੍ਰਯੋਗ ਇਹਦੀ ਛੱਤ ਤੇ ਕੀਤਾ ਗਿਆ ਸੀ ਔਰ ਸੋਨੇ ਦਾ ਕੰਮ ਇਸ ਦੀ ਛੱਤ ਤੇ ਔਰ ਦੀਵਾਰਾਂ ਤੇ ਕਰਾਇਆ ਗਿਆ ਔਰ ਇਸ ਦੇ ਵਿੱਚ ਜਿਹੜਾ ਸ਼ੀਸ਼ਾ ਲੱਗਿਆ ਉਹ ਬੈਲਜੀਅਮ ਤੋਂ ਕਹਿੰਦੇ ਮੰਗਵਾਇਆ ਗਿਆ ਸੀਗਾ। ਤੇ ਬੜਾ ਜ਼ਬਰਦਸਤ ਇਹ ਇਹਦੀ ਜਿਹੜੀ ਸਜਾਵਟ ਹੈ ਔਰ ਅੰਦਰੋਂ ਜਿਹੜੀ ਇਹਦੀ ਰਾਇਲ ਲੁੱਕ ਹੈ, ਉਹ ਰਾਜਾਸ਼ਾਹੀ ਦੇ ਦੌਰ ਨੂੰ ਪ੍ਰਦਰਸ਼ਿਤ ਕਰਦੀ ਹੈ। ਔਰ ਇਹਦੇ ਦੀਵਾਰਾਂ ਦੇਖ ਲਓ ਜਾਂ ਇਹਨਾਂ ਦੇ ਜਿਹੜੇ ਥੰਮਲੇ ਹੈ ਔਰ ਸਾਹਮਣੇ ਇਸ ਜਿਹੜਾ ਜੋਧਪੁਰ ਤੇ ਰਾਜ ਕਰਦਾ ਸੀ ਸ਼ਾਸਕ, ਉਹਦਾ ਝੰਡਾ ਉਹ ਇੱਥੇ ਪ੍ਰਦਰਸ਼ਿਤ ਕੀਤਾ ਗਿਆ। ਔਰ ਇਹ ਉਸ 'ਤੇ ਆਪਾਂ ਅੱਗੇ ਚੱਲਦੇ ਹਾਂ ਤਾਂ ਉਹਦੇ ਜਿਹੜੇ ਝਰੋਖੇ ਬਣੇ ਹੋਏ ਆ, ਉੱਥੋਂ ਜਿਹੜਾ ਹੈਗਾ ਜੋਧਪੁਰ ਸ਼ਹਿਰ ਦੇ ਨਜ਼ਾਰੇ ਕੁਝ ਇਸ ਤਰ੍ਹਾਂ ਦੇ ਦਿਖਾਈ ਦਿੰਦੇ ਆ। ਇੱਥੇ ਵੱਡੀ ਗਿਣਤੀ ਵਿੱਚ ਪਰਯਟਕ ਪਹੁੰਚਦੇ ਨੇ। ਹਾਲਾਂਕਿ ਜੋਧਪੁਰ ਜਾਂ ਰਾਜਸਥਾਨ ਨੂੰ ਵਿਜ਼ਿਟ ਕਰਨ ਲਈ ਸਭ ਤੋਂ ਢੁਕਵਾਂ ਸਮਾਂ ਨਵੰਬਰ ਤੋਂ ਲੈ ਕੇ ਫਰਵਰੀ ਤੱਕ ਦਾ ਹੁੰਦਾ ਹੈ, ਪਰ ਜੇ ਆਫ ਸੀਜ਼ਨ ਜਾਓਗੇ ਤਾਂ ਉਸਦੇ ਆਪਣੇ ਵੱਖਰੇ ਫਾਇਦੇ ਹੁੰਦੇ ਨੇ, ਤੁਹਾਨੂੰ ਜਿਹੜੇ ਹੋਟਲ ਵਗੈਰਾ ਸਸਤੇ ਮਿਲ ਜਾਂਦੇ ਨੇ। ਉਸ ਤੋਂ ਅੱਗੇ ਸ਼ਾਸਤਰਾਗਾਰ, ਜਿੱਥੇ ਵੱਖ-ਵੱਖ ਪੁਰਾਣੇ ਸਮੇਂ ਦੇ ਜਿਹੜੇ ਸ਼ਸਤਰ ਹੈ, ਕਟਾਰਾਂ ਹੈ, ਤਲਵਾਰਾਂ ਹੈ, ਢਾਲਾਂ ਹਨ, ਉਹ ਇੱਥੇ ਜਿਹੜੀਆਂ ਰੱਖੀਆਂ ਗਈਆਂ। ਇਸ ਤੋਂ ਬਿਨਾਂ ਜਿਹੜੇ ਸੁਰੱਖਿਆ ਕਵਚ ਲਈ ਸੈਨਿਕ ਜਾਂ ਰਾਜੇ ਮਹਾਰਾਜੇ ਪਹਿਨਦੇ ਸੀ, ਉਹ ਚੀਜ਼ਾਂ ਨੂੰ ਵੀ ਇੱਥੇ ਉਹਨਾਂ ਨੇ ਪ੍ਰਦਰਸ਼ਿਤ ਕੀਤਾ ਗਿਆ ਹੈ, ਵੱਖ-ਵੱਖ ਸਾਈਜ਼ ਦੀਆਂ ਤਲਵਾਰਾਂ। ਇਹ ਹੈ ਤਖਤ ਵਿਲਾ। ਇਹ ਮਹਾਰਾਜਾ ਤਖਤ ਸਿੰਘ ਨੇ ਅਠਾਰਾਂ ਸੌ ਤਿਹੱਤਰ ਵਿੱਚ ਇਸ ਵਾਲੇ ਪਾਰਟ ਦਾ ਨਿਰਮਾਣ ਕਰਾਇਆ ਸੀ। ਜਿਵੇਂ ਆਪਾਂ ਪਹਿਲਾਂ ਦੱਸਿਆ ਕਿ ਇਸ ਕਿਲ੍ਹੇ ਦਾ ਜਿਹੜਾ ਨਿਰਮਾਣ ਹੈ ਰਾਓ ਜੋਧਾ ਜੀ ਨੇ ਚੌਦਾਂ ਸੌ ਉਣਾਹਠ ਈਸਵੀ 'ਚ ਸ਼ੁਰੂ ਕੀਤਾ ਸੀ, ਪਰ ਇਸ ਦਾ ਜਿਹੜਾ ਅਗਲੀਆਂ ਉਹਨਾਂ ਦੀਆਂ ਪੁਸ਼ਤਾਂ ਆਈਆਂ, ਜਿਹੜੇ ਉਹਨਾਂ ਦੇ ਵੰਸ਼ਜ ਆਏ, ਉਹ ਲਗਾਤਾਰ ਤਿੰਨ ਸਾਢੇ ਤਿੰਨ ਸੌ ਸਾਲ ਤੱਕ ਇਹਦੇ ਵਿੱਚ ਅੱਗੇ ਕੁਛ ਨਾ ਕੁਛ ਜੋੜਦੇ ਗਏ, ਯਾਨੀ ਵਾਧਾ ਕਰਦੇ ਗਏ ਔਰ ਹਰੇਕ ਜਿਹੜਾ ਅੱਗੇ ਰਾਜਾ ਮਹਾਰਾਜਾ ਬਣਿਆ ਉਸਨੇ ਇਹਦੇ ਵਿੱਚ ਕੁਛ ਨਾ ਕੁਛ ਵਾਧਾ ਕੀਤਾ। ਇਸੇ ਲਈ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਕੋਈ ਕਿਹੜਾ ਭਾਗ ਕਿਹੜੇ ਮਹਾਰਾਜਾ ਨੇ ਬਣਾਇਆ ਸੀ। ਤੋ ਜਿਵੇਂ ਇਹ ਇਸ ਵੇਲੇ ਤੁਸੀਂ ਤਖਤ ਵਿਲਾਸ ਵੇਖ ਰਹੇ ਹੋ, ਇਹ ਮਹਾਰਾਜਾ ਤਖਤ ਸਿੰਘ ਨੇ ਜਿਹੜਾ ਸੀ ਉਹ ਬਣਵਾਇਆ ਸੀ। ਔਰ ਇਹ ਇਸ ਦੇ ਨਾਲ ਵਾਲੇ ਝਰੋਖਿਆਂ ਤੋਂ ਜਿਹੜਾ ਸ਼ਹਿਰ ਜਾਂ ਉਸ ਦੇ ਆਸ-ਪਾਸ ਦੀਆਂ ਪਹਾੜੀਆਂ ਉਹ ਇਸ ਤਰ੍ਹਾਂ ਦੀਆਂ ਕੁਛ ਦਿਖਦੀਆਂ। ਅਰਾਵਲੀ ਪਰਬਤਮਾਲਾ ਦੇ ਕਿਨਾਰੇ ਜੇ ਤੇ ਇਹ ਸ਼ਹਿਰ ਵਸਿਆ ਹੋਇਆ। ਔਰ ਇਹ ਜਿਹੜਾ ਸ਼ਹਿਰ ਹੈ ਬੇਸਿਕਲੀ ਜਿਹੜਾ ਇੱਥੇ ਵਸਾਉਣ ਤੋਂ ਪਹਿਲਾਂ, ਜਿਹੜਾ ਇਹ ਕਿਲ੍ਹਾ ਵਸਾਉਣ ਤੋਂ ਪਹਿਲਾਂ ਜਿਹੜੀ ਇਹ ਮਾਰਵਾੜ ਰਾਜ ਸੀ, ਉਹਦਾ ਮੰਡੋਰ ਰਾਜਧਾਨੀ ਹੋਇਆ ਕਰਦੀ ਸੀ। ਥੋੜ੍ਹਾ ਇੱਥੋਂ ਪੰਦਰਾਂ ਵੀਹ ਕਿਲੋਮੀਟਰ ਦੂਰ ਹੈ, ਜਿਸ ਬਾਰੇ ਸਮਝਿਆ ਜਾਂਦਾ ਹੈ ਕਿ ਰਾਵਣ ਦੀ ਪਤਨੀ ਮੰਦੋਦਰੀ ਦੇ ਪੇਕੇ ਵੀ ਉਸੇ ਮੰਡੋਰ ਵਿੱਚ ਸੀ। ਤਾਂ ਉੱਥੇ ਜਿਹੜੇ ਇਹ ਰਾਠੌੜ ਵੰਸ਼ ਦੇ ਰਾਜਾ ਉਹ ਰਾਜਧਾਨੀ ਹੋਇਆ ਕਰਦੀ ਸੀ। ਫਿਰ ਇਹਨਾਂ ਨੇ ਉੱਚੀ ਜਗ੍ਹਾ ਵੇਖ ਕੇ ਇਸ ਜਗ੍ਹਾ ਤੇ ਕਿਲ੍ਹਾ ਬਣਾਇਆ। ਇਹ ਹੈ ਝਾਂਕੀ ਮਹਿਲ। ਇੱਥੇ ਦੋਨੇ ਪਾਸੇ ਦੌਲਤਖਾਨਾ ਔਰ ਜਿਹੜਾ ਸ਼ਿੰਗਾਰ ਚੌਂਕ ਹੈ ਉਸ ਪਾਸੇ ਨੂੰ ਖਿੜਕੀਆਂ ਨੇ, ਜਿੱਥੋਂ ਰਾਣੀਆਂ ਬੈਠ ਕੇ ਦੇਖਿਆ ਕਰਦੀਆਂ ਸੀ ਜੋ ਵੀ ਥੱਲੇ ਕਾਰਵਾਈ ਹੁੰਦੀ ਸੀ, ਤੇ ਆਪ ਉਹ ਪਰਦੇ ਵਿੱਚ ਰਹਿੰਦੀਆਂ ਸੀ। ਇਸ ਵੇਲੇ ਇੱਥੇ ਜਿਹੜੇ ਰਾਜਕੁਮਾਰ ਸੀ ਇਸ ਸ਼ਾਹੀ ਘਰਾਣੇ ਦੇ, ਉਹਨਾਂ ਦੇ ਜਿਹੜੇ ਪਾਲਕੀਆਂ, ਖਿਡੌਣੇ ਹੈਗੇ ਆ, ਜਿਹੜੇ ਝੂਲੇ ਆ ਉਹਨਾਂ ਦੇ, ਉਹ ਇੱਥੇ ਪ੍ਰਦਰਸ਼ਿਤ ਕੀਤੇ ਹੋਏ ਆ ਇਸ ਜਿਹੜਾ ਝਾਂਕੀ ਮਹਿਲ ਹੈ ਉਹਦੇ ਵਿੱਚ। ਔਰ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਆ ਗਿਆ ਹੋਲੀ ਚੌਂਕ। ਇੱਥੇ ਇੱਕ ਅੰਦਰੂਨੀ ਪਾਰਟ ਹੈ ਜਿੱਥੇ ਸ਼ਾਹੀ ਪਰਿਵਾਰ ਦੀਆਂ ਮਹਿਲਾਵਾਂ ਹੋਲੀ ਖੇਡਿਆ ਕਰਦੀਆਂ ਸੀ, ਕਿਉਂਕਿ ਰਾਜਸਥਾਨ ਸਮਾਜ ਵਿੱਚ ਔਰਤਾਂ ਪਰਦੇ ਵਿੱਚ ਰਹਿੰਦੀਆਂ ਸੀ, ਤਾਂ ਇੱਕ ਸੁਰੱਖਿਅਤ ਉਹਨਾਂ ਨੇ ਇੱਕ ਪਾਰਟ ਬਣਾਇਆ ਹੋਇਆ ਸੀ ਜਿੱਥੇ ਉਹ ਹੋਲੀ ਖੇਲਿਆ ਕਰਦੀਆਂ ਸੀ। ਇਹ ਹੈ ਮੋਤੀ ਮਹਿਲ। ਇਸ ਨੂੰ ਮਹਾਰਾਜਾ ਸੂਰ ਸਿੰਘ ਨੇ ਬਣਾਇਆ ਸੀ। ਔਰ ਇਹ ਜਿਵੇਂ ਸਾਹਮਣੇ ਤਖਤ ਹੈ, ਉੱਥੇ ਮਹਾਰਾਜਾ ਬੈਠ ਕੇ ਆਪਣੇ ਦਰਬਾਰੀਆਂ ਨਾਲ ਬੈਠਕ ਕਰਨ ਲਈ ਉਹਨਾਂ ਨੇ ਹਾਲ ਬਣਾਇਆ ਹੋਇਆ। ਔਰ ਜਿਹੜੀਆਂ ਜਿੱਥੇ ਖਿੜਕੀਆਂ ਦਰਵਾਜ਼ੇ ਤੁਹਾਨੂੰ ਦਿਖਾਈ ਦੇ ਰਹੇ ਆ, ਉੱਥੇ ਪਰਦੇ ਲੱਗੇ ਹੋਏ ਆ, ਉਹਨਾਂ ਦੇ ਪਿੱਛੇ ਇਹਨਾਂ ਦੇ ਪੰਜ ਰਾਣੀਆਂ ਸੀ, ਤਾਂ ਉਹ ਬੈਠ ਜਾਇਆ ਕਰਦੀਆਂ ਸੀ। ਤਾਂ ਉਹ ਜੋ ਵੀ ਮੀਟਿੰਗ ਗੱਲਬਾਤ ਹੁੰਦੀ ਸੀ ਉਹਨੂੰ ਸੁਣਦੀਆਂ ਸੀ ਤੇ ਬਾਅਦ ਵਿੱਚ ਆਪਣੇ ਮਹਾਰਾਜਾ ਨੂੰ ਆਪਣੀ ਜਿਹੜੀ ਰਾਏ ਹੈ ਕਿਸੇ ਵਿਸ਼ੇ ਸੰਬੰਧੀ ਉਹ ਦਿਆ ਕਰਦੀਆਂ ਸੀ। ਔਰ ਇਹ ਇੱਕ ਮਹਿਲਾਵਾਂ ਭਾਵੇਂ ਪਰਦੇ 'ਚ ਰਹਿੰਦੀਆਂ ਸੀ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਰਾਜ ਕਾਜ ਦੇ ਕੰਮ ਵਿੱਚ ਭੂਮਿਕਾ ਵੀ ਰਹਿੰਦੀ ਸੀ। ਇਸ ਤੇ ਜਦੋਂ ਆਪਾਂ ਅਗਲੇ ਪਾਰਟ ਵਿੱਚ ਜਾਂਦੇ ਹਾਂ ਤਾਂ ਉਹਨਾਂ ਨੇ ਇੱਥੇ ਕੁਛ ਸਥਾਨਕ ਦਸਤਕਾਰੀ ਨੂੰ ਪ੍ਰਫੁੱਲਤ ਕਰਨ ਲਈ ਕੁਛ ਦੁਕਾਨਾਂ ਬਣਾਈਆਂ ਹੋਈਆਂ, ਜਿੱਥੇ ਤੁਹਾਨੂੰ ਦਰੀ ਜਾਂ ਰਾਜਸਥਾਨ ਨਾਲ ਸੰਬੰਧਿਤ ਕੁਛ ਸਮਾਨ ਵਗੈਰਾ ਵੀ ਮਿਲ ਸਕਦਾ ਹੈਗਾ। ਇਸ ਤੋਂ ਬਾਅਦ ਹੁਣ ਆਪਾਂ ਇਸ ਦੇ ਬਾਹਰਲੇ ਪਾਸੇ ਵੱਲ ਨੂੰ ਵਾਪਸ ਆ ਰਹੇ ਹਾਂ ਤਾਂ ਇੱਥੇ ਜਿਹੜੇ ਜੋਧਪੁਰੀ ਪੱਥਰ ਔਰ ਬਹੁਤ ਹੀ ਬਾਰੀਕ ਜਿਹੜੀ ਇਹਦੇ ਤੇ ਕਲਾਕਾਰੀ ਕੀਤੀ ਹੋਈ ਹੈ, ਉਸ ਦੇ ਕੁਛ ਨਜ਼ਾਰੇ ਇੱਥੇ ਤੁਸੀਂ ਦੇਖ ਸਕਦੇ ਹੋ। ਕਿੰਨੇ ਬਾਰੀਕ ਕੰਮ ਕੀਤਾ ਔਰ ਇਹ ਇੰਨੀ ਉਚਾਈ ਤੇ ਇਹ ਸਾਰਾ ਕੁਛ ਹੋਇਆ ਵੀ ਇਹ ਵੀ ਉਸ ਵੇਲੇ 'ਚ ਜਦੋਂ ਕੋਈ ਹੋਰ ਸੁਵਿਧਾਵਾਂ ਨਹੀਂ ਸੀਗੀਆਂ ਸਮਾਨ ਨੂੰ ਉੱਚੇ ਨੀਵੇਂ ਥਾਂ 'ਤੇ ਲੈ ਕੇ ਜਾਣ ਲਈ, ਤਾਂ ਕਿੱਡੀ ਕਲਾਕਾਰੀ ਜਾਂ ਉਹ ਇੰਜੀਨੀਅਰਿੰਗ ਸੀਗੀ ਉਹਨਾਂ ਵੇਲਿਆਂ ਵਿੱਚ ਕੀਤੀ ਗਈ ਕਿ ਇੰਨਾ ਉੱਚੀ ਪਹਾੜੀ ਦੀ ਚੋਟੀ 'ਤੇ ਕਿਲ੍ਹਾ ਬਣਾਇਆ, ਪਹਿਲਾਂ ਪਹਾੜੀ ਦੀ ਚੋਟੀ ਔਰ ਫਿਰ ਕਿਲ੍ਹਾ ਵੀ ਉਸ ਦੇ ਉੱਪਰ ਇੱਕ ਸੌ ਵੀਹ ਫੁੱਟ ਤੋਂ ਵੀ ਜ਼ਿਆਦਾ ਉਚਾਈ ਤੱਕ ਦਾ ਕਈ ਪਾਰਟ ਇਹਦੇ ਵਿੱਚ ਹੈਗੇ ਆ ਅਤੇ ਇੱਕ ਤੋਂ ਬਾਅਦ ਇੱਕ ਜਿਹੜੀਆਂ ਉਹਦੀਆਂ ਮੰਜ਼ਿਲਾਂ ਬਣੀਆਂ ਹੋਈਆਂ ਹੈ। ਤਾਂ ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਵੱਖ-ਵੱਖ ਦਰਵਾਜ਼ੇ ਆ ਜਿਨ੍ਹਾਂ ਨੂੰ ਪੋਲ ਉਹ ਕਹਿੰਦੇ ਸੀਗੇ ਰਾਜਸਥਾਨੀ ਸਮਾਜ ਵਿੱਚ, ਅਤੇ ਉਹਨਾਂ ਪੋਲਸ 'ਤੇ ਇਹਨੂੰ ਇੱਥੇ ਦਰਸਾਇਆ ਗਿਆ ਹੈ। ਇਹ ਵੱਖ-ਵੱਖ ਹੋਰ ਆਪਾਂ ਜਿਹੜੀ ਜੋਧਪੁਰੀ ਪੱਥਰ 'ਤੇ ਕੰਮ ਕੀਤਾ ਹੋਇਆ ਬਾਰੀਕੀ ਨਾਲ, ਉਹ ਤੁਸੀਂ ਦੇਖ ਸਕਦੇ ਹੋ। ਇਹ ਇੱਕ ਪਿਛਵਾੜੇ ਪਾਰਕ ਬਣਿਆ ਹੋਇਆ, ਉੱਥੇ ਕੁਛ ਪੁਰਾਣੀ ਦੇਗੇ ਉਹਨਾਂ ਨੇ ਪ੍ਰਦਰਸ਼ਿਤ ਕੀਤੇ ਆ, ਸ਼ਾਇਦ ਫੌਜੀਆਂ ਵਗੈਰਾ ਦਾ ਖਾਣਾ ਇੱਥੇ ਬਣਦਾ ਹੋਏਗਾ। ਇਹ ਇੱਕ ਹੋਰ ਪਾਸੇ ਪੁਰਾਣੀਆਂ ਤੋਪਾਂ ਜਿਹੜੀਆਂ ਹੈਗੀਆਂ ਉਹ ਉਹਨਾਂ ਨੇ ਪ੍ਰਦਰਸ਼ਿਤ ਕੀਤੀਆਂ ਹੋਈਆਂ। ਇਸ ਕਿਲ੍ਹੇ ਨੂੰ ਵੇਖਣ ਲਈ ਟਿਕਟ ਲੱਗਦੀ ਹੈਗੀ ਹੈ, ਦੋ ਸੌ ਰੁਪਏ ਦੀ ਟਿਕਟ ਹੈ। ਜੇ ਕੋਈ ਸਟੂਡੈਂਟ ਹੈ ਤਾਂ ਉਹਦੇ ਲਈ ਸੌ ਰੁਪਏ ਦੀ ਟਿਕਟ ਹੈ। ਔਰ ਇਹਦੇ ਅੰਦਰ ਉੱਪਰੀ ਮੰਜ਼ਿਲ ਤੱਕ ਪਹੁੰਚਣ ਲਈ ਲਿਫਟ ਦੀ ਸੁਵਿਧਾ ਵੀ ਹੈ, ਉਹਦੀ ਜਿਹੜੀ ਟਿਕਟ ਹੈ ਉਹ ਪੰਜਾਹ ਰੁਪਏ ਪਰ ਪਰਸਨ ਹੈ। ਇਸ ਤੋਂ ਬਿਨਾਂ ਤੁਸੀਂ ਇੱਥੇ ਗਾਈਡ ਵੀ ਲੈ ਸਕਦੇ ਹੋ, ਉਸ ਦੇ ਲਈ ਤੁਹਾਨੂੰ ਵੱਖਰੀ ਜਿਹੜੀ ਫੀਸ ਹੈ ਉਹ ਪੇ ਕਰਨੀ ਪਏਗੀ।
ਔਰ ਇਹਦੇ ਅੰਦਰ ਇੱਕ ਦੋ ਕੈਫੇਟੇਰੀਆ ਵੀ ਬਣੇ ਹੋਏ ਹੈ, ਰਿਫਰੈਸ਼ਮੈਂਟ ਦੀ ਵੀ ਥੋੜ੍ਹੀ ਸੁਵਿਧਾ ਹੈ। ਇਹ ਜਿਹੜੀ ਜਗ੍ਹਾ ਬੜੀ ਖਾਸ ਹੈ। ਸ਼ਹੀਦ ਰਾਜਾ ਰਾਮ ਮੇਘਵਾਲ ਕਹਿੰਦੇ ਨੇ ਕਿ ਜਦੋਂ ਇਹ ਕਿਲ੍ਹਾ ਬਣਾਉਣ ਲੱਗੇ ਤਾਂ ਇੱਥੇ ਇਸ ਜਗ੍ਹਾ ਤੇ ਚੋਟੀ ਤੇ ਕੋਈ ਸੰਤ ਤਪੱਸਿਆ ਕਰਦਾ ਸੀ। ਰਾਜਾ ਨੇ ਉਸ ਨੂੰ ਇਹ ਜਗ੍ਹਾ ਖਾਲੀ ਕਰਨ ਲਈ ਕਿਹਾ ਤਾਂ ਉਹਨਾਂ ਨੇ ਉਸ ਨੂੰ ਸ਼ਰਾਪ ਦਿੱਤਾ ਕਿ ਇੱਥੇ ਪਾਣੀ ਦੀ ਘਾਟ ਰਹੇਗੀ। ਫਿਰ ਰਾਜਾ ਨੇ ਹੋਰ ਪੁਰੋਹਿਤਾਂ ਦੀ ਰਾਏ ਲਈ ਤਾਂ ਉਹਨਾਂ ਨੇ ਦੱਸਿਆ ਕਿ ਜੇ ਕੋਈ ਵਿਅਕਤੀ ਆਪਣੀ ਇੱਛਾ ਨਾਲ ਆਪਣੀ ਬਲੀ ਦੇਣ ਲਈ ਤਿਆਰ ਹੋਵੇ ਤਾਂ ਫਿਰ ਇਹ ਸਮੱਸਿਆ ਦੂਰ ਹੋ ਸਕਦੀ ਹੈ। ਤਾਂ ਰਾਜਾ ਰਾਮ ਮੇਘਵਾਲ ਨੇ ਸਵੈ ਇੱਛਾ ਨਾਲ ਆਪਣੀ ਬਲੀ ਦਿੱਤੀ ਸੀ ਇਸ ਕਿਲ੍ਹੇ ਦੇ ਨਿਰਮਾਣ ਸ਼ੁਰੂ ਕਰਨ ਵੇਲੇ, ਤੇ ਹੁਣ ਵੀ ਜਿਹੜਾ ਸ਼ਾਹੀ ਪਰਿਵਾਰ ਹੈ ਉਸਦੇ ਜਿਹੜੇ ਅੱਗੇ ਵੰਸ਼ਜ ਹੈ ਉਹਨਾਂ ਦੀ ਦੇਖਭਾਲ ਕਰਦਾ ਹੈ ਔਰ ਉਸ ਦੀ ਸਮ੍ਰਿਤੀ ਵਿੱਚ ਇਸ ਕਿਲ੍ਹੇ ਤੇ ਇੱਕ ਉਸ ਦੇ ਨਾਮ ਦੀ ਪੱਟੀ ਵੀ ਉਸ ਦੇ ਮੁੱਖ ਦੁਆਰ ਦੇ ਨੇੜੇ ਲਾਈ ਗਈ ਹੈ। ਤੇ ਇਹ ਕਿਲ੍ਹੇ ਦਾ ਆਪਾਂ ਮਾਡਲ ਹੈ ਜਿਹੜਾ ਆਪਾਂ ਹੁਣ ਵੇਖਿਆ ਸਾਰਾ। ਔਰ ਇਹ ਜਿਹੜਾ ਦਰਵਾਜ਼ਾ ਹੈ ਇਹ ਹੈ ਜੈਪੋਲ। ਇਹ ਜੋਧਪੁਰ ਦੇ ਰਾਜਾ ਦੀ ਜੈਪੁਰ ਦੇ ਰਾਜਾ ਨਾਲ ਲੜਾਈ ਵਿੱਚ ਮਿਲੀ ਜਿੱਤ ਨੂੰ ਦਰਸਾਉਣ ਲਈ ਉਹਨਾਂ ਨੇ ਜੈਪੋਲ ਕਰਕੇ ਇਹ ਦਰਵਾਜ਼ਾ ਜਿਹੜਾ ਸੀ ਉਹ ਬਣਾਇਆ ਸੀ। ਤੇ ਵੀਡੀਓ ਚੰਗੀ ਲੱਗੇ ਤੇ ਇਸ ਨੂੰ ਸ਼ੇਅਰ ਕਰਨਾ, ਕਮੈਂਟ ਕਰਕੇ ਜਰੂਰ ਦੱਸਣਾ ਕਿ ਕਿਵੇਂ ਦੀ ਲੱਗੀ। ਜੇ ਤੁਸੀਂ ਫੇਸਬੁੱਕ ਤੇ ਵੇਖ ਰਹੇ ਹੋ ਤੇ ਫਾਲੋ ਕਰਨਾ, ਜੇ YouTube ਤੇ ਸਾਡੇ ਚੈਨਲ ਨੂੰ ਵੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ। ਅਸੀਂ ਆਉਣ ਵਾਲੀਆਂ ਵੀਡੀਓ।